ਕੋ ਜੀਡੀਐਚਪੀਆਈਐਲ ਜਿਦਾ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਆਡੀਓ ਰਿਕਾਰਡਿੰਗ ਨੂੰ ਲੈ ਕੇ ਹੈ ਜਿਹੜੀ ਕਿ ਪਟਿਆਲਾ ਪੁਲਿਸ ਦੀ ਹੈ ਐਸਐਸਪੀ ਸਮੀਤ ਸਾਰੇ ਅਫਸਰ ਨੇ ਔਰ ਕਿਸ ਤਰੀਕੇ ਉਥੇ ਤੱਕੇਸ਼ਾਈਆਂ ਤੇ ਗੱਲਾਂ ਹੋ ਰਹੀਆਂ ਉਹ ਡਿਟੇਲ ਦੇ ਵਿੱਚ ਸੋ ਅਸੀਂ ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ ਦੇ ਵਿੱਚ ਸਵੇਰੇ ਇੱਕ ਮੈਂਸ਼ਨਿੰਗ ਕੀਤੀ ਸੀ ਕਿ ਬਹੁਤ ਸੀਰੀਅਸ ਇਸ਼ੂ ਹੈ ਇਲੈਕਸ਼ਨ ਪ੍ਰੋਸੈਸ ਔਨ ਹੈ ਅੱਜ ਨੋਮੀਨੇਸ਼ਨਸ ਦੀ ਲਾਸਟ ਡੇਟ ਹੈ 14 ਨੂੰ ਵੋਟਾਂ ਪੈ ਜਾਣੀਆਂ ਸੋ ਇਹ ਸਾਡੀ ਅੱਜ ਹੀ ਸੁਣਵਾਈ ਲਈ ਲਾਈ ਜਾ ਸੋ ਅੱਜ ਉਹ ਸੁਣਵਾਈ ਤੇ ਆਈ ਤੇ ਉਸ ਪੀਆਈਐਲ ਦੇ ਵਿੱਚ ਜਿਹੜੀ ਮੇਨ ਡਿਮਾਂਡ ਹੈ ਕੋਈ ਇਹ ਕਿ ਅਗਰ ਪਟਿਆਲਾ ਦੀ ਜਿਹੜੀ ਪੁਲਿਸ ਹੈ ਅਗਰ ਪੁਲਿਸ ਦੇ ਹੈੱਡ ਹੈ ਉਹ ਆਪ ਹੀ ਅਫਸਰਾਂ ਨੂੰ ਇਨਸਟਰਕਸ਼ਨ ਕਰ ਰਹੇ ਨੇ ਕਿ ਭਾਈ ਜਿਹਨੂੰ ਚੱਕਣਾ ਉਹਨੂੰ ਘਰੋਂ ਚੱਕ ਲੋ ਜਿਹਦੇ ਕਾਗਜ਼ ਪਾੜਦੇ ਉਹਦੇ ਕਾਗਜ਼ ਪਾੜ ਦੋ ਐਮ ਐਲ ਏ ਨਾਲ ਤਾਲਮੇਲ ਕਰਕੇ ਰੱਖਿਓ ਐਮ ਐਲ ਏ ਦੇ ਗੁੰਡਿਆਂ ਨਾਲ ਜਿਹੜੇ ਨੇ ਉਹਨਾਂ ਨਾਲ ਤਾਲਮੇਲ ਕਰ ਲਓ ਪਰ ਜਿਹੜਾ ਸੈਂਟਰ ਹੈ ਲਾਸਟ ਟਾਈਮ ਵਾਂਗੂ ਨਾ ਹੋਵੇ ਜਿਵੇਂ ਪੰਚਾਇਤਾਂ ਵੇਲੇ ਅੰਦਰ ਵੀਡੀਓ ਬਣ ਗਈ ਸੀ ਇਸ ਵਾਰੀ ਸੈਂਟਰਾਂ ਤੋਂ ਬਾਹਰ ਸਾਰਾ ਕੁਝ ਕੀਤਾ ਜਾਵੇ ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਖੜਾ ਹੋ ਜਾਂਦਾ ਹੈ ਕਿ ਸਾਰਾ ਮੈਨੂੰ ਲੱਗਦਾ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹੀ ਕੰਪਰੋਮਾਈਜ਼ ਹੋ ਜਾਏਗਾ ਅਗਰ ਪੁਲਿਸ ਇਸ ਲੈਵਲ ਤੇ ਕੰਪਰੋਮਾਈਜ਼ ਹੈ ਉਹ ਵੀ ਇੱਕ ਬਾਰਡਰ ਸਟੇਟ ਦੀ ਪੁਲਿਸ ਸੋ ਮਾਨਯੋਗ ਪੰਜਾਬ ਰਾਣਾ ਹਾਈ ਕੋਰਟ ਨੇ ਸਾਡੀ ਜਿਹੜੀ ਪੀਆਈਐਲ ਹੈ ਉਹਦੇ ਚ ਨੋਟਿਸ ਇਸ਼ੂ ਕਰਤਾ ਸਟੇਟ ਇਲੈਕਸ਼ਨ ਕਮਿਸ਼ਨ ਤੋਂ ਵੀ ਜਵਾਬ ਮੰਗਿਆ ਪੰਜਾਬ ਸਰਕਾਰ ਤੋਂ ਵੀ ਇਹਦੇ ਚ ਹੁਣ ਜਵਾਬ ਮੰਗਿਆ ਗਿਆ ਮੰਡੇ ਵਾਸਤੇ ਰੱਖੀ ਹੈ ਸਾਡੀ ਰਿਕੁਐਸਟ ਸੀ ਕਿ ਜਲਦੀ ਰੱਖੀ ਜਾਵੇ ਕਿਉਂਕਿ ਕੱਲ ਨੂੰ ਫਰਾਈਡੇ ਹੈ ਫਿਰ ਸੈਟਰਡੇ ਸੰਡੇ ਬੰਦ ਸੋ ਮੰਡੇ ਨੂੰ ਅਰਜੈਂਟ ਦੇ ਵਿੱਚ ਹੀ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ ਔਰ ਉਹਨਾਂ ਨੇ ਸਾਨੂੰ ਸਪੈਸਿਫਿਕ ਕੁਆਰੀ ਕੀਤੀ ਸੀ ਕਿ ਕੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਅਪਰੋਚ ਕੀਤਾ ਤਾਂ ਉਹ ਵੀ ਅਸੀਂ ਔਨ ਰਿਕਾਰਡ ਦੇ ਦਿੱਤੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪਰੋਚ ਕੀਤਾ ਹਾਲਾਂਕਿ ਕੋਰਟ ਨੇ ਇੱਕ ਜਿਹੜੀ ਸਪੈਸਿਫਿਕ ਕੁਆਰੀ ਹੀアリング ਦੇ ਦੌਰਾਨ ਕੀਤੀ ਕਿ ਕੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਨਹੀਂ ਇਹਨੂੰ ਦੇਖ ਸਕਦਾ ਤਾਂ ਅਸੀਂ ਦੱਸਿਆ ਕਿ ਐਸ ਪਰ ਐਕਟ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ that is under the Punjab government ਇਹ ਕੋਈ ਦੂਸਰੀਆਂ ਚੋਣਾਂ ਨਹੀਂ ਜਦੋਂ MP MLA ਚੋਣਾਂ ਹੁੰਦੀਆਂ ਨੇ ਸ ਇਹ ਸੈਂਟਰਲ ਕਮਿਸ਼ਨ ਹੁੰਦਾ ਫਿਰ ਚੀਫ ਇਲੈਕਟੋਰਲ ਪੰਜਾਬ ਹੁੰਦੇ ਨੇ ਜਿਹੜਾ ਇਹ ਵਾਲਾ ਕਮਿਸ਼ਨ ਹੈ ਇਹ ਤੇ ਅਕਸਰ ਰਿਟਾਇਰਡ ਜਿਹੜੇ ਅਫਸਰ ਆ ਲਾਏ ਜਾਂਦੇ ਨੇ ਤੇ ਪੰਜਾਬ ਸਰਕਾਰ ਦਾ ਇਹ ਕਮਿਸ਼ਨ ਸੋ ਇਹ ਜਿਹੜੀ ਵੀਡੀਓ ਹੈ ਇਹਦੀ ਜੈਨੂਇਨੈਸ ਜਾਣਨੀ ਬਹੁਤ ਜ਼ਰੂਰੀ ਹੈ ਸਟੇਟ ਤੋਂ ਬਾਹਰਲੀ ਕੋਈ ਵੀ ਏਜੰਸੀ ਇਹਦੀ ਵੀਡੀਓ ਦੀ ਜਾਂਚ ਕਰੇ ਔਰ ਫਿਰ ਜਿਹੜੇ ਆਫੀਸਰਸ ਇਨਵੋਲਡ ਨੇ ਉਹਨਾਂ ਦੇ ਖਿਲਾਫ ਐਕਸ਼ਨ ਮਸਟ ਹੈ ਕਿਉਂਕਿ ਇਹ ਚੀਜ਼ ਲਾਅ ਨਹੀਂ ਕੀਤੀ ਜਾ ਸਕਦੀ ਅਗਰ ਪੁਲਿਸ ਹੀ ਕਹੂਗੀ ਕਿ ਐਮਐਲਏਆਂ ਦੇ ਨਾਲ ਮਿਲ ਕੇ ਐਮਐਲਏ ਨੂੰ ਸੈਟੀਸਫਾਈ ਕਰਕੇ ਜਿਹੜੇ ਦੂਜੀਆਂ ਪਾਰਟੀਆਂ ਦੇ ਨਾਮੀਨੇਸ਼ਨ ਕਰਨ ਬੰਦੇ ਆ ਰਹੇ ਨੇ ਉਹਨਾਂ ਨੂੰ ਘਰੋਂ ਚੱਕ ਲੋ ਉਹਨਾਂ ਨੂੰ ਕਿਤੇ ਬਾਹਰੋਂ ਚੱਕ ਲੋ ਤਾਂ ਫਿਰ ਇਸ ਤਰੀਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਜਿਹੜਾ ਇੱਕ ਸੁਪਨਾ ਆਪਾਂ ਦੇਖਦੇ ਆ ਉਹ ਤਾਂ ਫਿਰ ਖਤਮ ਹੀ ਹੋ ਗਿਆ ਸੀ ਇਹ ਵੀ ਅਸੀਂ ਅਸੀਂ ਕਿਹਾ ਕਿ ਹੁਣ 14 ਨੂੰ ਇਲੈਕਸ਼ਨ ਹੈ ਸਾਡੀ ਪ੍ਰੇਅਰ ਦੀ ਡਿਮਾਂਡ ਹੈ ਕਿ ਪਟਿਆਲਾ ਦੇ ਵਿੱਚ ਤੋਂ ਸਾਹਮਣੇ ਆ ਗਿਆ ਇਹ ਕੱਲੇ ਐਸਐਸਪੀ ਦੀ ਗੱਲ ਨਹੀਂ ਉਸ ਕੌਨਕਾਲ ਦੇ ਵਿੱਚ ਸਾਰੇ ਐਸਪੀ ਵੀ ਨੇ ਡੀਐਸਪੀ ਵੀ ਨੇ ਐਸਐਚਓ ਵੀ ਨੇ ਸੋ ਸਾਰਾ ਜਿਹੜਾ ਉੱਥੇ ਦਾ ਹਮਲਾ ਫੈਲਾ ਉਹ ਤਾਂ ਸਰਕਾਰ ਦੇ ਹੱਥੋਂ ਕੰਪਰੋਮਾਈਜ਼ਡ ਹੈ ਤੇ ਸਾਡੀ ਇਹ ਪਟੀਸ਼ਨ ਦੇ ਵਿੱਚ ਮੰਗ ਹੈ ਕਿ ਉੱਥੇ ਸੈਂਟਰਲ ਫੋਰਸਸ ਲਾ ਕੇ ਇਲੈਕਸ਼ਨ ਕਰਾਈ ਜਾਵੇ ਔਰ ਇਹ ਤਾਂ ਇੱਕ ਜ਼ਿਲ੍ਹਾ ਇਹ ਤਾਂ ਇੱਕ ਕੌਨਕਾਲ ਵਾਇਰਲ ਹੋ ਗਈ ਇਹਦਾ ਮਤਲਬ ਇਨਸਟਰਕਸ਼ਨ ਇਹ ਸਾਰੇ ਪੰਜਾਬ ਵਾਸਤੇ ਆਈ 19 ਸਰਕਾਰ ਦੀ ਸੋ ਇਹਦੇ ਵਿੱਚ ਕੋਰਟ ਤੁਰੰਤ ਪ੍ਰਭਾਵ ਨਾਲ ਦਖਲ ਦੇ